ਦਲਕਿਓ ਰਿਦਾ ਬਾਤ ਸਭ ਸ਼ੋਰੀ, ਲਗਿਓ ਸੁਨਨ ਸ਼ਰਤ ਕਰ ਤਿਸ ਓਰੀ। ਦੋਹਰੀ ਚੋਬ ਪਰੀ ਜਬ ਗਾਡੇ, ਸੁਨ ਸੁਨ ਸਭ ਮਨ ਸੰਕਾ ਬਾਡੇ। ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਲਕਿਓ ਰਿਦਾ ਬਾਤ ਸਭ ਸ਼ੋਰੀ।
ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੇ ਪਾਵਨ ਦਰਬਾਰ ਨਿੱਘੀ ਗੋਦ ਅੰਦਰ ਸ਼ਾਮ ਦੇ ਦੀਵਾਨ ਦੀਆਂ ਹਾਜ਼ਰੀਆਂ ਭਰ ਕੇ ਗੁਰੂ ਚਰਨਾਂ ਦਾ ਪਿਆਰ ਤੇ ਆਪਣੇ ਜੀਵਨ ਦਾ ਲਾਹਾ ਪ੍ਰਾਪਤ ਕਰ ਰਹੇ ਗੁਰੂ ਰੂਪ ਗੁਰੂ ਖਾਲਸਾ। ਪਿਆਰੀ ਸਾਧ ਸੰਗਤ, ਵੱਡੇ ਭਾਗ ਹਨ ਜੋ ਇਹ ਸਮਾਂ ਸਤਿਗੁਰਾਂ ਦੀ ਬਖਸ਼ਿਸ਼ ਨਾਲ ਆਪਾਂ ਸਾਰਿਆਂ ਨੂੰ ਪ੍ਰਾਪਤ ਹੋ ਰਿਹਾ ਹੈ। ਬੜੇ ਪਿਆਰ ਨਾਲ ਰਹਿਰਾਸ ਸਾਹਿਬ ਜੀ ਦੇ ਜਾਪ, ਅਰਦਾਸ, ਮੁਖਵਾਕ, ਕੀਰਤਨ ਸਰਵਣ ਕੀਤਾ ਹੈ। ਹੁਣ ਕੁਝ ਸਮਾਂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰੀਏ, ਆਪਣੀਆਂ ਸੁਰਤੀਆਂ ਬਿਰਤੀਆਂ ਅਨੰਦਪੁਰ ਸਾਹਿਬ ਲੈ ਕੇ ਚੱਲੀਏ। ਕੈਸਾ ਸਮਾਂ ਸੀ ਜਦੋਂ ਬਾਜਾਂ ਵਾਲੇ ਸਤਿਗੁਰੂ ਮਹਾਰਾਜ ਸੋਲਾਂ ਸਤਾਰਾਂ ਸਾਲ ਦੀ ਅਵਸਥਾ ਹੈ, ਚੜ੍ਹਦੀ ਜਵਾਨੀ, ਬਹੁਤ ਜਾਹੋ ਜਲਾਲ ਹੈ ਚਿਹਰੇ ਉੱਤੇ, ਫੌਜਾਂ ਰੱਖ ਲਈਆਂ ਨੇ। ਸਤਿਗੁਰੂ ਮਹਾਰਾਜ ਨੇ ਨਗਾਰਾ ਤਿਆਰ ਕੀਤਾ ਹੈ। ਭਾਵੇਂ ਕਈ ਪ੍ਰਕਾਰ ਦੀਆਂ ਵਿੱਚ ਅਟਕਲਾਂ ਵੀ ਆਈਆਂ ਕਿ ਨਗਾਰਾ ਨਾ ਵਜਾਓ। ਪਾਤਸ਼ਾਹ ਕਹਿਣ ਲੱਗੇ, ਸਾਨੂੰ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਹੈ, ਜੋ ਅਕਾਲ ਦਾ ਹੁਕਮ ਹੈ ਉਹ ਅਸੀਂ ਕਰਨਾ ਹੀ ਕਰਨਾ ਹੈ। ਨਗਾਰਾ ਜਦੋਂ ਤਿਆਰ ਹੋ ਗਿਆ, ਅਰਦਾਸ ਕੀਤੀ, ਕੜਾਹ ਪ੍ਰਸ਼ਾਦ ਦੀ ਦੇਗ ਵਰਤੀ, ਘੋੜੇ ਦੇ ਉੱਤੇ ਦੋ ਸੁੰਦਰ ਨਗਾਰਾ ਭਾਵ ਕੇ ਸਜਾ ਦਿੱਤਾ ਗਿਆ, ਬੰਨ੍ਹ ਲਿਆ। ਫਿਰ ਸਤਿਗੁਰੂ ਮਹਾਰਾਜ ਦੇ ਹੁਕਮ ਨਾਲ ਨਗਾਰਚੀ ਨੇ ਨਗਾਰਾ ਵਜਾਇਆ। ਸਾਰਾ ਸ਼ਹਿਰ ਇਕੱਠਾ ਹੋ ਕੇ ਦਰਸ਼ਨ ਕੀਤੇ। ਫੌਜਾਂ ਲੈ ਕੇ ਮਹਾਰਾਜ ਉੱਤਰ ਦਿਸ਼ਾ ਵੱਲ ਗਏ, ਜਿੱਧਰ ਬਿਲਾਸਪੁਰ ਰਾਜਧਾਨੀ ਕਹਿਲੂਰ ਦੀ ਰਿਆਸਤ ਦੀ ਸੀ, ਜਿੱਥੇ ਭੀਮ ਚੰਦ ਰਾਜਾ ਆਪਣੀ ਕਚਹਿਰੀ ਲਾ ਕੇ ਬੈਠਾ ਹੈ। ਉਸ ਤਰਫ ਨੇੜੇ ਜਾ ਕੇ ਮਹਾਰਾਜ ਨੇ ਐਨ ਗੂੜ੍ਹੇ ਪਹਾੜ ਦੇ ਵਿੱਚ ਘਣੇ ਸੰਘਣੇ ਪਹਾੜਾਂ ਦੀਆਂ ਦੂਣਾਂ ਅੰਦਰ ਹੁਕਮ ਕਰ ਦਿੱਤਾ। ਕਹਿਣ ਲੱਗੇ, ਸਿੱਖੋ, ਇਸ ਨਗਾਰੇ ਦਾ ਨਾਮ ਰਣਜੀਤ ਨਗਾਰਾ ਹੈ। ਇਹ ਨਾਮ ਰੱਖਿਆ। ਫਿਰ ਹੁਕਮ ਕੀਤਾ ਕਿ ਦੂਰੀ ਚੋਬ ਲਾਓ। ਬਸ ਜਦੋਂ ਨਗਾਰਚੀ ਨੇ ਪੂਰੇ ਜੋਸ਼ ਦੇ ਵਿੱਚ ਆ ਕੇ ਸਤਿਗੁਰਾਂ ਦੇ ਹੁਕਮ ਨਾਲ ਨਗਾਰਾ ਵਜਾਇਆ, ਗੂੰਜਾਂ ਪੈਣ ਲੱਗੀਆਂ। ਪਹਾੜ ਸੀ, ਪਹਾੜ ਦੇ ਵਿੱਚ ਆਵਾਜ਼ ਉਧਰੋਂ ਉਧਰੀ ਟਕਰਾਉਂਦੀ ਹੈ ਤੇ ਬੜੀ ਦੂਰ ਤੱਕ ਟੱਕਰ ਮਾਰਦੀ ਮਾਰਦੀ ਆਵਾਜ਼ ਬੜੀ ਲੰਬੀ ਦੂਰ ਤੱਕ ਚਲੀ ਜਾਂਦੀ ਹੈ। ਹੁਣ ਜਿਉਂ-ਜਿਉਂ ਇਹ ਨਗਾਰਾ ਵੱਜਦਾ ਹੈ, ਪਹਾੜ ਦੀਆਂ ਕੰਦਰਾਂ ਚੋਟੀਆਂ ਨੂੰ ਖਹਿੰਦੀ ਹੋਈ ਆਵਾਜ਼ ਬਿਲਾਸਪੁਰ, ਜਿੱਥੇ ਇਹ ਪਹਾੜ ਦੇ ਉੱਤੇ ਆਪਣੀ ਕਚਹਿਰੀ ਲਾਈ ਬੈਠਾ ਸੀ, ਉੱਥੇ ਕੰਨਾਂ ਵਿੱਚ ਆਵਾਜ਼ ਪਈ ਭੀਮ ਚੰਦ ਰਾਜੇ ਦੇ। ਬਾਕੀ ਵੀ ਸਾਰੇ ਬੈਠੇ ਸੁਣ ਰਹੇ ਨੇ ਕਿ ਨਗਾਰਾ ਵੱਜ ਰਿਹਾ ਹੈ, ਕੌਣ ਵਜਾ ਰਿਹਾ ਹੈ, ਕਿਉਂ ਇਹ ਨਿਸ਼ਾਨੀਆਂ ਸਨ। ਪੁਰਾਤਨ ਸਮੇਂ ਜਿਹੜੇ ਰਾਜੇ ਲੋਕ ਹੁੰਦੇ, ਉਹਨਾਂ ਦੀਆਂ ਇਹ ਨਿਸ਼ਾਨੀਆਂ ਨੇ। ਗੱਦੀ ਹੋਣੀ, ਉੱਤੇ ਚੰਦੋਆ ਹੋਣਾ, ਚੌਰ ਝੂਲਦਾ ਹੋਣਾ, ਨਗਾਰਾ ਹੋਣਾ, ਕਲੰਗੀ ਹੋਣੀ, ਘੋੜੇ ਹੋਣੇ, ਚੋਬਦਾਰ ਹੋਣੇ, ਘੜਿਆਲਾਂ ਵੱਜਣੀਆਂ, ਸ਼ੰਖ ਵੱਜਣੇ, ਇਹ ਰਾਜਿਆਂ ਦੀਆਂ ਨਿਸ਼ਾਨੀਆਂ ਹੋਇਆ ਕਰਦੀਆਂ ਸੀ। ਸੋ ਇਸੇ ਤਰ੍ਹਾਂ ਮੇਰੇ ਕਲਗੀਧਰ ਮਹਾਰਾਜ ਜੀਆਂ ਨੇ ਜਦੋਂ ਨਗਾਰਾ ਵਜਾਇਆ, ਹੁਣ ਇਹ ਭੀਮ ਚੰਦ ਦੇ ਕੰਨਾਂ ਵਿੱਚ ਆਵਾਜ਼ ਜਾਂਦੀ ਹੈ। ਆਵਾਜ਼ ਇੰਨੀ ਗਰਜਮੀ, ਇੰਨੀ ਭਰਮੀ ਸੀ, ਪ੍ਰਤੀਤ ਹੋ ਰਿਹਾ ਸੀ ਕਿ ਇਹ ਤਾਂ ਬਹੁਤ ਨੇੜੇ ਹੀ ਕੋਈ ਨਗਾਰਾ ਵਜਾ ਰਿਹਾ ਹੈ, ਪਰ ਇਹ ਵੀ ਪਤਾ ਲੱਗ ਰਿਹਾ ਸੀ ਕਿ ਬੜੀ ਦੂਰ ਵੱਜ ਰਿਹਾ ਹੈ। ਦੂਰ ਵੱਜਦਾ ਹੋਣ ਕਰਕੇ ਵੀ ਆਵਾਜ਼ ਬਹੁਤ ਵਧੀਆ ਤਰੀਕੇ ਨਾਲ ਕੰਨਾਂ 'ਚ ਪੈ ਰਹੀ ਹੈ। ਇੱਥੇ ਤੱਕ ਇਤਿਹਾਸ ਆਪ ਨੇ ਸੁਣਿਆ ਸੀ। ਆਓ ਇਸ ਤੋਂ ਅਗਲਾ ਜਿਹੜਾ ਇਤਿਹਾਸ ਹੈ, ਆਪੋ ਆਪਣੀਆਂ ਮਨ ਬਿਰਤੀਆਂ ਇਕਾਗਰ ਰੱਖੀਏ, ਗੁਰੂ ਚਰਨਾਂ 'ਚ ਸੁਰਤੀ ਜੋੜੀਏ, ਰਸਨਾ ਪਵਿੱਤਰ ਕਰੀਏ, ਸਰਵਣ ਕਰਨ ਦੇ ਲਈ ਉਚਾਰਨ ਕਰੀਏ, ਧਿਆਨ ਦੇ ਵਿੱਚ ਜੁੜ ਕੇ ਆਖੀਏ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ।
ਵਾਹਿਗੁਰੂ ਸਾਹਿਬ ਜੀਓ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਵਾਹਿਗੁਰੂ ਸਾਹਿਬ ਜੀ। ਦਲਕਿਓ ਹਿਰਦਾ ਬਾਤ ਸਭ ਸ਼ੋਰੀ।
ਜਿੱਥੇ ਬੈਠਾ ਕਚਹਿਰੀ ਦੇ ਵਿੱਚ ਭੀਮ ਚੰਦ ਰਾਜਾ ਆਪਣੇ ਅਹਿਲਕਾਰਾਂ ਦੇ ਨਾਲ, ਮੰਤਰੀਆਂ ਵਜ਼ੀਰਾਂ ਨਾਲ ਗੱਲਾਂ ਕਰਦਾ ਸੀ। ਹੁਣ ਕੰਨਾਂ ਵਿੱਚ ਨਗਾਰੇ ਦੀ ਜਦੋਂ ਗੂੰਜ ਪਈ ਹੈ, ਇੱਕਦਮ ਹਿਰਦਾ ਦਲਕਿਆ, ਮੈਨੇ ਦਹਿਲ ਗਿਆ, ਗੱਲਾਂ ਕਰਨੀਆਂ ਛੱਡ ਦਿੱਤੀਆਂ ਹਨ।
ਲਗਿਓ ਸੁਨਨ ਸ਼ਰਤ ਕਰ ਤਿਸ ਓਰੀ।
ਫਿਰ ਉਧਰ ਨੂੰ ਕੰਨਾਂ ਦਾ ਆਪਣਾ ਧਿਆਨ ਕੀਤਾ ਜਿੱਧਰੋਂ ਆਵਾਜ਼ ਆ ਰਹੀ ਹੈ।
ਦੋਹਰੀ ਚੋਬ ਪਰੀ ਜਬ ਗਾਡੇ।
ਜਦੋਂ ਚੰਗੀ ਤਰ੍ਹਾਂ ਨਗਾੜ ਜੀ ਨੇ ਹੋਰ ਜ਼ਿਆਦਾ ਜ਼ੋਰ ਨਾਲ ਦੂਹਰੀਆਂ ਚੋਬਾਂ ਲਾ ਦਿੱਤੀਆਂ,
ਸੁਨ ਸੁਨ ਸਭ ਮਨ ਸੰਕਾ ਬਾਡੇ।
ਜਿੰਨੇ ਵੀ ਬੈਠੇ ਸੀ ਕਚਹਿਰੀ ਵਿੱਚ ਮੰਤਰੀ, ਵਿਜਾ ਵਜ਼ੀਰ, ਦੀਵਾਨ, ਉਹਨਾਂ ਸੁਣਨ ਵਾਲਿਆਂ ਦੇ ਵੀ ਮਨ ਦੇ ਵਿੱਚ ਸ਼ੰਕਾ ਪੈਦਾ ਹੋ ਰਹੀ ਹੈ।
ਮਹਿਪਾਲ ਕਟਿ ਸਚਿਵ ਨਹਾਰਾ।
ਇਸ ਤਰ੍ਹਾਂ ਫਿਰ ਮਹਿਪਾਲ ਕਹਿੰਦੇ ਨੇ ਰਾਜੇ ਨੂੰ, ਰਾਜੇ ਨੇ ਆਪਣਾ ਮੰਤਰੀ ਕੋਲ ਦੇਖ ਕੇ
ਹਿਤ ਬੂਝਨ ਕੇ ਤਬੈ ਉਚਾਰਾ।
ਉਸ ਸਮੇਂ ਭੀਮ ਚੰਦ ਰਾਜਾ ਆਪਣੇ ਮੰਤਰੀ ਨੂੰ ਪੁੱਛਦਾ ਹੈ, ਬੋਲ ਕੇ ਕਹਿੰਦਾ ਹੈ,
ਧੁਨ ਗੰਭੀਰ ਦਮਾਮੈ ਉਠੈ।
ਕੀ ਆਖਦਾ ਮੰਤਰੀ, ਇਹ ਜਿਹੜੀ ਗੰਭੀਰ ਬਹੁਤ ਡੂੰਘੀ ਬੱਦਲ ਵਾਂਗੂ ਬੱਦਲ ਵਾਂਗੋਂ ਗਰਜਵੀਂ ਆਵਾਜ਼ ਹੈ, ਇਹ ਦਮਾਮੇ ਦੀ ਨਗਾਰੇ ਦੀ ਉੱਠ ਰਹੀ ਹੈ।
ਕਿਸ ਕੋ ਏ ਬਾਜਤ ਅਬ ਕਠੈ।
ਕਹਿਣ ਲੱਗਿਆ, ਇਹ ਸਾਹਮਣੇ ਉਹ ਜਿਹੜੀ ਆਵਾਜ਼ ਆ ਰਹੀ ਹੈ, ਕਿਹਦਾ ਨਗਾਰਾ ਵੱਜ ਰਿਹਾ ਹੈ? ਇਕੱਠੇ ਦਾ ਅਰਥ ਇਹ ਵੀ ਹੁੰਦਾ, ਪੁਰਾਣੇ ਸਮੇਂ 'ਚ ਲੱਕੜ ਦਾ ਖੋਲ ਤਿਆਰ ਕਰਕੇ ਜਿਵੇਂ ਜੋੜੀ ਤੇ ਢੋਲਕੀਆਂ ਲੱਕੜ ਦੀਆਂ ਹੁੰਦੀਆਂ, ਨਗਾਰਾ ਵੀ ਲੱਕੜ ਦਾ ਬਣਦਾ ਹੁੰਦਾ ਸੀ। ਫਿਰ ਕੁਝ ਸਮੇਂ ਤੋਂ ਫਿਰ ਬਾਅਦ ਲੋਹੇ ਦਾ ਨਗਾਰਾ ਬਣਨ ਲੱਗਿਆ, ਹੁਣ ਲੋਹੇ ਦੇ ਨਗਾਰੇ ਨੇ। ਪਰ ਇਹ ਜਿਹੜਾ ਲੋਹਾ ਹੁੰਦਾ ਬਹੁਤ ਜ਼ਿਆਦਾ ਕੁੱਟਿਆ ਜਾਂਦਾ ਹੁੰਦਾ ਹੈ, ਬਾਰ-ਬਾਰ ਤਾਅ ਦੇ ਕੇ ਕਿ ਇਹਦੇ ਵਿੱਚ ਆਵਾਜ਼ ਪੈਦਾ ਹੋਵੇ। ਸੋ ਇਸ ਕਰਕੇ ਕਹਿਣ ਲੱਗਿਆ, ਜਿਹੜਾ ਸਾਹਮਣਿਓਂ ਪ੍ਰਤੀਤ ਹੁੰਦਾ ਜਿਵੇਂ ਲੱਕੜ ਦੇ ਖੋਲ ਵਾਲਾ ਨਗਾਰਾ ਹੋਵੇ, ਇਹ ਆਵਾਜ਼ ਪੈ ਰਹੀ ਹੈ।
ਕਿਸੀ ਗਿਰੇਸ਼ਰ ਕੋ ਅਸ ਨਾਹੀ।
ਇਹ ਕਿਸੇ ਰਾਜੇ ਦਾ ਨਗਾਰਾ ਨਹੀਂ ਹੈ, ਕਿਉਂਕਿ ਜਿੰਨੇ ਵੀ ਰਾਜੇ ਹਨ, ਰਾਜਿਆਂ ਦੇ ਜਿਹੜੇ ਨਗਾਰੇ ਹਨ, ਉਹਨਾਂ ਨਗਾਰਿਆਂ ਦੀ ਜਿਹੜੀ ਆਵਾਜ਼ ਹੈ ਮੈਂ ਚੰਗੀ ਤਰ੍ਹਾਂ ਸਮਝਦਾ ਹਾਂ ਕਿ ਕਿਹੋ ਜਿਹੀ ਆਵਾਜ਼ ਕਿਹੜੇ ਰਾਜੇ ਦੇ ਨਗਾਰੇ ਦੀ ਹੈ, ਕਿਹੋ ਜਿਹੀ ਆਵਾਜ਼ ਫਿਰ ਦੂਸਰੇ ਰਾਜੇ ਦੇ ਨਗਾਰੇ ਦੀ ਹੈ। ਪਰ ਇਹ ਉਸ ਤਰ੍ਹਾਂ ਦੀ ਆਵਾਜ਼ ਨਹੀਂ ਹੈ ਕਿ ਕਿਸੇ ਰਾਜੇ ਦਾ ਹੋਵੇ।
ਨਾਦਤ ਨਵੋ ਲਖੋ ਮਨ ਮਾਹੀ।
ਮੇਰੇ ਮਨ ਦੇ ਵਿੱਚ ਪ੍ਰਤੀਤ ਹੋ ਰਿਹਾ ਨਾਦਤ, ਜਿਹੜੀ ਇਹਦੀ ਆਵਾਜ਼ ਆ ਰਹੀ ਹੈ ਜਿਵੇਂ ਵੱਜ ਰਿਹਾ ਹੈ, ਇਹ ਤਾਂ ਕੋਈ ਨਵਾਂ ਹੀ ਨਗਾਰਾ ਵੱਜ ਰਿਹਾ ਹੈ।
ਇਮ ਤੁਨ ਸੁਨੀ ਨ ਆਨ ਨਗਾਰੇ।
ਹੋਰ ਅਜੇ ਤੱਕ ਕਿਸੇ ਨਗਾਰਿਆਂ ਦੀ ਇਸ ਤਰ੍ਹਾਂ ਦੀ ਧੁਨੀ ਨਹੀਂ ਸੁਣੀ, ਕਿਉਂਕਿ ਹਰ ਇੱਕ ਨੂੰ ਹੁਕਮ ਨਹੀਂ ਸੀ ਨਗਾਰਾ ਵਜਾਉਣ ਦਾ।
ਔਰੰਗਜ਼ੇਬ ਦਾ ਰਾਜ ਸੀ, ਉਹਦਾ ਹੁਕਮ ਸੀ ਵੀ ਕੋਈ ਨਗਾਰਾ ਨਹੀਂ ਵਜਾ ਸਕਦਾ ਹੈ। ਇੱਥੇ ਤੱਕ ਕਿ ਜਦੋਂ ਔਰੰਗਜ਼ੇਬ ਨੇ ਆਪਣੇ ਪੁੱਤਰ ਬਹਾਦਰ ਸ਼ਾਹ ਨੂੰ ਲਾਹੌਰ ਦਾ ਸੂਬਾ ਥਾਪਿਆ, ਇਹਨੇ ਉਸ ਸਮੇਂ ਫਿਰ ਨਗਾਰਾ ਵਜਵਾ ਦਿੱਤਾ ਸੀ, ਕਿਉਂਕਿ ਫਿਰ ਸਾਰੀ ਖਬਰ ਔਰੰਗਜ਼ੇਬ ਨੂੰ ਮਿਲੀ। ਔਰੰਗਜ਼ੇਬ ਨੇ ਆਪਣੇ ਪੁੱਤਰ ਨੂੰ ਵੀ ਝਟਕਿਆ, ਬਹਾਦਰ ਸ਼ਾਹ ਨੂੰ। ਕਹਿਣ ਲੱਗਿਆ, ਤੂੰ ਨਗਾਰਾ ਕਾਹਤੇ ਵਜਾਇਆ ਮੇਰੇ ਹੁਕਮ ਤੋਂ ਬਿਨਾਂ? ਬਾਹਲੀ ਗੱਲ ਸੀ, ਇੱਕ ਦੇ ਥਾਵੇਂ ਚਾਰ ਢੋਲ ਵਜਾ ਲੈਂਦਾ, ਪਰ ਨਗਾਰਾ ਨਹੀਂ ਸੀ ਵਜਾਉਣਾ, ਕਿਉਂਕਿ ਤੌਹੀਨ ਸਮਝਦਾ ਸੀ ਰਾਜਾ ਆਪਣੇ ਰਾਜ ਦੇ ਵਿੱਚ ਜਦੋਂ ਕੋਈ ਦੂਸਰਾ ਨਗਾਰਾ ਵਜਾਉਂਦਾ। ਸੋ ਇਸ ਤਰ੍ਹਾਂ ਹੁਣ ਇਹ ਭੀਮ ਚੰਦ ਰਾਜਾ ਵੀ ਸੋਚ ਰਿਹਾ ਹੈ।
ਬਜਤ ਦੂਰ ਜਾਂ ਨਿਕਟ ਵਿਚਾਰੇ।
ਕਹਿਣ ਲੱਗਿਆ ਵੀ ਨਗਾਰਾ ਵੱਜ ਤਾਂ ਬੜੀ ਦੂਰ ਰਿਹਾ ਹੈ, ਪਰ ਜਿਹੜੇ ਪ੍ਰਤੀਤ ਹੁੰਦਾ ਵੀ ਬਹੁਤ ਸੋਹਣੀ ਆਵਾਜ਼ ਕੰਨਾਂ 'ਚ ਪੈ ਰਹੀ ਹੈ, ਨੇੜੇ ਪ੍ਰਤੀ ਲੱਗਦਾ ਹੈ।
ਸੁਨ ਅਮਾਤ ਤਾ ਸਰਬ ਬ੍ਰਿਤਾਂਤ।
ਅਮਾਤ ਮੰਤਰੀ ਨੇ ਸੁਣ ਕਰਕੇ ਫਿਰ ਉਸ ਸਮੇਂ ਕਿਹਾ ਹੈ,
ਭਨਤ ਪਿਓ ਸਭ ਮੈਂ ਬਖਿਆਤ।
ਸਾਰਿਆਂ ਦੇ ਵਿੱਚ ਜਿਹੜਾ ਮੰਤਰੀ ਸੀ ਸਾਰਿਆਂ 'ਚ ਬੋਲ ਕੇ ਦੱਸਦਾ ਹੈ।
ਮਹਾਰਾਜ ਮੈਂ ਸੁਨੀ ਸੋ ਗਾਥਾ।
ਕਹਿਣ ਲੱਗਿਆ ਮੰਤਰੀ, ਕਹਿਣ ਲੱਗਿਆ ਮਹਾਰਾਜ ਜੀ, ਭਾਵ ਹੇ ਰਾਜਨ, ਮੈਂ ਇਹ ਆਪਣੇ ਕੰਨਾਂ ਦੇ ਨਾਲ ਗੱਲਾਂ ਸੁਣੀਆਂ ਹਨ।
ਕਰੋ ਉਚਾਰਨ ਰਾਵਰ ਸਾਥਾ।
ਮੈਂ ਆਪ ਜੀ ਦੇ ਨਾਲ ਕੋਲ ਦੱਸਦਾ ਹਾਂ ਜੋ ਮੈਂ ਸੁਣਿਆ ਹੈ ਹੁਣ ਤੱਕ।
ਸ਼੍ਰੀ ਨਾਨਕ ਜਗ ਗੁਰ ਜੋ ਬਿਦਤੇ।
ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਸੰਸਾਰ ਦੇ ਵਿੱਚ ਜੱਗ ਵਿੱਚ ਪ੍ਰਗਟ ਹੋਏ ਗੁਰਤਾ ਗੱਦੀ ਦੇ ਮਾਲਕ,
ਜਿਨ ਕੋ ਜਸ ਸੁਨਿਅਤ ਜਦ ਕਿਤਤੇ।
ਜਿੱਥੇ ਕਿਤੇ ਵੀ ਹੈ ਉਹ ਧੰਨ ਗੁਰੂ ਨਾਨਕ ਮਹਾਰਾਜ ਜੀ ਦਾ ਜਸ ਸਾਰੇ ਸੁਣਿਆ ਜਾਂਦਾ ਹੈ।
ਸੋ ਗਾਦੀ ਥਿਰ ਭੀ ਬਿਦ ਨੀਕਾ।
ਉਸ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਗੁਰਤਾ ਗੱਦੀ ਦੇ ਉੱਤੇ ਚੰਗੀ ਵਿਧੀ ਦੇ ਨਾਲ, ਚੰਗੇ ਤਰੀਕੇ ਦੇ ਨਾਲ
ਬੈਠਿਓ ਸ਼੍ਰੀ ਸੋਢੀ ਕੁਲ ਟੀਕਾ।
ਸੋਢੀ ਵੰਸ਼ ਦੇ ਕੁਲ ਦੇ ਵਤੰਸ ਟਿੱਕਾ ਰੂਪ ਭਾਵ ਕੇ ਸੁਪੁੱਤਰ ਗੁਰਤਾ ਗੱਦੀ ਦੇ ਤਖਤ ਤੇ ਬੈਠੇ,
ਸ਼੍ਰੀ ਹਰਿ ਗੋਬਿੰਦ ਜੋਧਾ ਬਲੀ।
ਜਿਨ੍ਹਾਂ ਦਾ ਨਾਮ ਧੰਨ ਗੁਰੂ ਹਰਗੋਬਿੰਦ ਸਾਹਿਬ ਸੀ ਤੇ ਉਹ ਬਹੁਤ ਜ਼ਿਆਦਾ ਬਲੀ ਯੋਧੇ ਸਨ।
ਲਰਿਓ ਸ਼ਾਹੋ ਸੋ ਜੈ ਕਰ ਭਲੀ।
ਜਿਹੜਾ ਸ਼ਾਹਜਹਾਨ ਦੇ ਨਾਲ ਲੜਿਆ, ਚਾਰ ਜੰਗਾਂ ਹੋਈਆਂ, ਪੰਜ ਛੋਟੀਆਂ ਹੋਈਆਂ, ਪਰ ਹਰ ਜੰਗ ਦੇ ਵਿੱਚ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ।
ਕੇਤਕ ਸੂਬੇ ਸੈਨ ਸਮੇਤ।
ਕਈ ਸੂਬੇ ਆਪਣੀਆਂ ਸੈਨਾ ਦੇ ਸਮੇਤ ਹੀ
ਸ਼ਸਤਰ ਸਾਥ ਰਾਖੇ ਰਨ ਖੇਤ।
ਸ਼ਸਤਰਾਂ ਦੇ ਸਮੇਤ ਰਣ ਭੂਮੀ ਦੇ ਵਿੱਚ ਸਦਾ ਵਾਸਤੇ ਸੁਲਾ ਦਿੱਤੇ। ਸੱਤ ਹਜ਼ਾਰ ਫੌਜ ਮੁਗਲ ਖਾਨ ਲੈ ਕੇ ਆਇਆ ਸੀ ਸਭ ਤੋਂ ਪਹਿਲਾਂ ਅਨੰਦ ਅੰਮ੍ਰਿਤਸਰ, ਉਹ ਇੱਕ ਵੀ ਨਹੀਂ ਮੁੜਨ ਦਿੱਤਾ।
ਫਿਰ ਹਰਗੋਬਿੰਦਪੁਰੇ ਦੀ ਜੰਗ ਹੋਈ, ਕਰਮ ਚੰਦ ਘੇਰੜ ਚੰਦ ਦਾ ਪੁੱਤਰ ਨਾਲ ਇਸ ਤਰ੍ਹਾਂ ਚੰਦੂ ਦਾ ਪੁੱਤਰ ਚੜ੍ਹ ਕੇ ਆਏ, ਪੰਦਰਾਂ ਹਜ਼ਾਰ ਫੌਜ ਆਈ, ਉਹਨਾਂ ਨੂੰ ਵੀ ਵਾਪਸ ਨਹੀਂ ਮੁੜਨ ਦਿੱਤਾ। ਫਿਰ ਜਦੋਂ ਬਿਧੀ ਚੰਦ ਘੋੜੇ ਕੱਢ ਕੇ ਲਿਆਇਆ ਲਾਹੌਰ ਤੋਂ, ਲਲਾਂ ਬੇਗ ਪੈਂਤੀ ਹਜ਼ਾਰ ਫੌਜ ਲੈ ਕੇ ਆਇਆ ਸੀ। ਮਹਾਰਾਜ ਦਾ ਤੀਜਾ ਜੰਗ ਹੋਇਆ, ਸਿਰਫ ਡੇਢ ਕੁ ਸੌ ਮਸੋਂ ਬਚਿਆ ਸੀ, ਉਹ ਵੀ ਮਿੰਨਤਾਂ ਤਰਲੇ ਕਰਕੇ। ਬਾਕੀ ਪੈਂਤੀ ਦੇ ਪੈਂਤੀ ਹਜ਼ਾਰ ਇਉਂ ਸਦਾ ਵਾਸਤੇ ਧਰਤੀ ਤੇ ਸੁਲਾ ਦਿੱਤੇ ਵੱਡੇ ਵੱਡੇ ਜਰਨੈਲ। ਫਿਰ ਪੈਂਦੇ ਖਾਨ ਨਾਲ ਕਰਤਾਰਪੁਰ ਦਾ ਜੰਗ ਹੋਇਆ, ਜਿਹਦੇ ਵਿੱਚ ਇੱਕ ਲੱਖ ਫੌਜ ਇਕੱਠੀ ਸੀ, ਬਾਰਾਂ ਜਰਨੈਲ ਇਕੱਠੇ ਹੋਏ ਸੀ ਇਹ ਸੂਬੇ ਦੇ ਸੂਬੇਦਾਰ, ਬਾਰਾਂ ਜਰਨੈਲ। ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੇ ਕਰਤਾਰਪੁਰ ਦੇ ਜੰਗ ਵਿੱਚ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਸਾਰੇ ਸਮੇਟ ਦਿੱਤੇ ਸੀ। ਸੋ ਇਹ ਗੱਲ ਹੁਣ ਭੀਮ ਚੰਦ ਦਾ ਵਜ਼ੀਰ ਮੰਤਰੀ ਦੱਸ ਰਿਹਾ ਹੈ।
ਬੀਰ ਬਹਾਦਰ ਬਿਦਤਿਓ ਘਣੋ।
ਉਹ ਮਹਾਨ ਬਹਾਦਰ ਸੂਰਮੇ ਯੋਧੇ ਸੀ ਜਿਹੜੇ ਜੱਗ ਵਿੱਚ ਪ੍ਰਗਟ ਹੋਏ।
ਕਦ ਦੀਰਘ ਦਵਾਪਰ ਤਨ ਮਨੋ।
ਨਾਲੇ ਉਹਨਾਂ ਦਾ ਜਿਹੜਾ ਸਰੀਰ ਸੀ ਨਾ, ਐਡਾ ਵੱਡਾ ਸੀ ਜਿਵੇਂ ਦੁਆਪਰ ਦੇ ਰਹਿਣ ਵਾਲੇ ਭੀਮ ਚੰਦ ਵੱਡੇ ਵੱਡੇ ਹੋਏ ਹਨ, ਭਾਵ ਕਿ ਦੁਰਯੋਧਨ ਵਰਗੇ ਵੱਡੇ ਵੱਡੇ ਸੂਰਮੇ। ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਸਾਢੇ ਸੱਤ ਫੁੱਟ ਲੰਬਾ ਕੱਦ ਸੀ, ਸਾਢੇ ਸੱਤ ਫੁੱਟ ਦੇ ਲੰਬੇ ਸਨ। ਉਸੇ ਤਰ੍ਹਾਂ ਭਾਰੇ ਵੀ ਸੀ, ਇਹ ਨਹੀਂ ਸੀ ਕਿ ਇਕੱਲੇ ਲੰਬੇ ਸੀ, ਬਹੁਤ ਸੁਡੌਲ ਸਰੀਰ ਸੀ। ਇੱਕ ਘੋੜਾ ਮਹਾਰਾਜ ਨੂੰ ਸਿਰਫ ਦੋ ਢਾਈ ਘੰਟੇ ਮਸੋਂ ਚੱਕਦਾ ਸੀ ਜੰਗ ਦੇ ਵਿੱਚ। ਚਾਰ ਘੋੜੇ ਮਹਾਰਾਜ ਦੇ ਹਰ ਸਮੇਂ ਤਿਆਰ ਰਹਿੰਦੇ ਸੀ ਜੰਗ ਦੇ ਵਿੱਚ। ਇੱਕ ਘੋੜੇ ਨੂੰ ਗੇੜਾ ਦੇ ਕੇ ਨਾਲ ਦੀ ਨਾਲ ਦੂਜਾ ਘੋੜਾ ਬਦਲ ਦਿੰਦੇ ਹੁੰਦੇ ਸੀ। ਸੋ ਇਸ ਤਰ੍ਹਾਂ ਬੜੇ ਫੁਰਤੀਲੇ ਸਨ, ਐਡਾ ਭਾਰਾ ਸਰੀਰ ਹੁੰਦਿਆਂ ਹੋਇਆਂ ਵੀ ਸਤਿਗੁਰੂ ਜੀ। ਇਹ ਗੱਲਾਂ ਹੁਣ ਕਹਿ ਰਿਹਾ ਹੈ ਮੰਤਰੀ ਨੇ ਵਜ਼ੀਰ ਭੀਮ ਚੰਦ ਦਾ, ਕਹਿਣ ਲੱਗਿਆ ਵੀ ਉਹ ਐਡੇ ਦੁਆਪਰ ਯੁੱਗ ਦੇ ਨਿਆਈਂ ਜਿਵੇਂ ਭੀਮ ਚੰਦ ਹੋਏ, ਘਟੋਤਕਚ ਵਰਗੇ ਹੋਏ, ਇੰਨੇ ਬਲੀ ਸਨ ਉਹ ਸਰੀਰ ਦੇ।
ਅਬ ਗਾਦੀ ਪਰ ਤਿਨ ਕੋ ਪੋਤਾ।
ਹੁਣ ਉਹਨਾਂ ਦਾ ਪੋਤਰਾ ਗੁਰਤਾ ਗੱਦੀ ਤੇ ਬਿਰਾਜਮਾਨ ਹੈ।
ਆਦ ਬੀਰਤਾ ਗੁਣ ਗੁਣ ਪੋਤਾ।
ਉਹ ਮਹਾਨ ਸੂਰਮਤਾਈ ਦੇ ਵਿੱਚ ਸਾਰੇ ਗੁਣਾਂ ਕਰਕੇ ਪੋਤਾ ਮੈਨੇ ਜਹਾਜ਼ ਹੁੰਦਾ ਵੀ ਜੋ ਗੁਣ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਵਿੱਚ ਸਨ, ਉਹ ਸਾਰੇ ਹੀ ਗੁਣਾਂ ਦਾ ਭਰਿਆ ਹੋਇਆ ਉਹਨਾਂ ਦਾ ਹੀ ਪੋਤਰਾ ਹੈ। ਉਹ ਐਸੇ ਹੀ ਗੁਣ ਉਹਨਾਂ ਵਿੱਚ ਹਨ। ਸਤਿਗੁਰੂ ਹਰਗੋਬਿੰਦ ਕਲਗੀਧਰ ਮਹਾਰਾਜ ਦਾ ਸਾਢੇ ਛੇ ਫੁੱਟ ਲੰਬਾ ਕੱਦ ਸੀ।
ਧੰਨ ਗੁਰੂ ਗੋਬਿੰਦ। ਪਰ ਮਹਾਰਾਜ ਜੁਸੀਲੇ ਤੇ ਪਤਲੇ ਸਰੀਰ ਵਾਲੇ ਸਨ, ਪਰ ਉਹ ਜੁੱਸਾ ਬਹੁਤ ਭਰਮਾ ਸੀ ਮਹਾਰਾਜ ਦਾ, ਤਿੱਖੀ ਨੁਹਾਰ ਸੀ। ਇਉਂ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦਾ ਚਿਹਰਾ ਸੀ।
ਗੁਰੂ ਗੋਬਿੰਦ ਰਾਇ ਤਿਨ ਨਾਮੋ।
ਉਹਨਾਂ ਦਾ ਨਾਮ ਹੈ ਗੋਬਿੰਦ ਰਾਏ, ਕਿਉਂਕਿ ਅਜੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਸੀ ਤਿਆਰ ਕੀਤਾ। ਪਹਿਲਾ ਨਾਮ ਮਹਾਰਾਜ ਨੂੰ ਗੋਬਿੰਦ ਰਾਏ, ਗੋਬਿੰਦ ਦਾਸ ਸੰਗਤਾਂ ਆਖਦੀਆਂ ਹੁੰਦੀਆਂ ਸੀ। ਇਹ ਗੱਲ ਹੁਣ ਮੰਤਰੀ ਨੇ ਦੱਸੀ ਹੈ।
ਕਹਿਓ ਨ ਜਾਏ ਜਥਾ ਸ਼ੁਭ ਰਾਮੂ।
ਕਹਿਣ ਲੱਗਿਆ ਕਿਹਾ ਨਹੀਂ ਜਾ ਸਕਦਾ, ਇੰਨੇ ਸੁੰਦਰ ਨੇ ਜਿਵੇਂ ਰਾਮਚੰਦਰ ਭਗਵਾਨ ਹੋਵੇ।
ਅਲਪ ਬੈਸ ਬਰ ਅੰਗ ਕਿਸ਼ੋਰ।
ਪਰ ਉਹਨਾਂ ਦੀ ਉਮਰ ਅਜੇ ਬਹੁਤ ਛੋਟੀ ਹੈ, ਕਿਉਂਕਿ ਸਾਢੇ ਸੋਲਾਂ ਸਤਾਰਾਂ ਸਾਲ ਤੋਂ ਥੱਲੇ ਹੀ ਸਨ ਮਹਾਰਾਜਾ ਜੀ, ਵੀ ਕਿਸ਼ੋਰ ਅਵਸਥਾ ਹੈ, ਪਰ ਬਹੁਤ ਹੀ ਸੁੰਦਰ ਹਨ, ਚੜ੍ਹਦੀ ਜਵਾਨੀ ਹੈ।
ਸੁਣੀ ਸ਼ਾਹ ਦੀ ਤਨ ਬੈ ਜੋਰ।
ਜਿਹੜਾ ਉਹਨੇ ਸ਼ਾਦੀ ਭਾਵ ਕਿ ਇਹ ਗੱਲ ਸੁਣੀ ਹੈ, ਅਗਵਾਹੀ ਦਿੰਦੇ ਨੇ ਦੱਸਣ ਵਾਲੇ ਲੋਕ ਕਿ ਉਹਨਾਂ ਦੇ ਸਰੀਰ ਦੇ ਵਿੱਚ ਇੰਨਾ ਜ਼ੋਰ ਹੈ, ਐਡਾ ਵੱਡਾ ਬਲ ਹੈ।
ਅਤ ਉਤਸ਼ਾਹ ਸ਼ਸਤਰ ਅਭਿਆਸੀ।
ਉਹ ਬਹੁਤ ਜ਼ਿਆਦਾ ਸ਼ਸਤਰ ਦੇ ਅਭਿਆਸੀ ਹਨ, ਬੜਾ ਉਤਸ਼ਾਹ ਹੈ ਉਹਨਾਂ ਦੇ ਵਿੱਚ ਸ਼ਸਤਰ ਚਲਾਉਣ ਦਾ।
ਸੰਗਤ ਆਏ ਹਜ਼ਾਰੋ ਪਾਸੀ।
ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਉਹਨਾਂ ਕੋਲ ਰੋਜ਼ਾਨਾ ਹੀ ਆਉਂਦੀਆਂ ਹਨ।
ਕਰਤ ਬਾਤ ਨਰ ਸੁਨੇ ਕਨੇਰੇ।
ਮੈਂ ਬਹੁਤ ਲੋਕ ਉਹਨਾਂ ਦੀਆਂ ਗੱਲਾਂ ਕਰਦੇ ਸੁਣੇ ਹਨ।
ਤੀਰ ਨ ਵਿਦਿਆ ਨਿਪੁੰਨ ਬਡੇਰੇ।
ਉਹ ਤੀਰ ਅੰਦਾਜ਼ੀ ਦੇ ਵਿੱਚ ਤਾਂ ਪੂਰਨ ਨਿਪੁੰਨ ਹਨ, ਅਰਜਨ ਨਾਲੋਂ ਵੀ ਵੱਧ ਕੇ ਨੇ। ਉਹ ਗੱਲਾਂ ਕਰਦਾ ਹੈ ਮੰਤਰੀ, ਦੱਸ ਰਿਹਾ ਭੀਮ ਚੰਦ ਨੂੰ।
ਤਨਕ ਕਠੋਰ ਹਾਥ ਅਸ ਰਾਖੈ।
ਉਹ ਆਪਣੇ ਕਰ ਕਮਲਾਂ ਦੇ ਵਿੱਚ ਇੰਨਾ ਕਠੋਰ ਧਨੁਸ਼ ਰੱਖਦੇ ਨੇ, ਐਡਾ ਭਾਰੀ ਧਨੁਸ਼ ਆਪਣੇ ਕਰ ਕਮਲਾਂ 'ਚ ਰੱਖਦੇ ਹਨ।
ਨੈ ਦੁਤਿਓ ਕਰਖਨ ਅਬ ਲਾਖੈ।
ਹੋਰ ਕੋਈ ਦੂਸਰਾ ਬੰਦਾ ਉਹਨਾਂ ਦੇ ਤੀ ਕਮਾਨ ਦੀ ਨਾ ਤਾਂ ਕੋਈ ਚਿਲਾ ਚਾੜ੍ਹ ਸਕਦਾ ਹੈ, ਨਾ ਉਹਨੂੰ ਖਿੱਚ ਕੇ ਚਲਾ ਸਕਦਾ ਹੈ। ਇੰਨਾ ਉਹਨਾਂ ਦਾ ਕਰੜਾ ਸਖਤ ਕਮਾਨ ਹੈ। ਸਾਧ ਸੰਗਤ ਜੀ, ਸਵਾ ਦੋ ਕੁਆਂਟਲ ਵਜਨ, ਜੇ ਆਪਾਂ ਸਵਾ ਦੋ ਕੁਆਂਟਲ ਵਜਨ ਚੱਕੀਏ ਇੱਕ ਹੱਥ ਨਾਲ, ਕਿੰਨਾ ਭਾਰੀ ਵਜਨ ਹੈ। ਮਹਾਰਾਜ ਦੇ ਕਮਾਨ ਨੂੰ ਖਿੱਚਣ ਵਾਸਤੇ ਇੰਨਾ ਜ਼ੋਰ ਲੱਗਦਾ ਸੀ, ਜਿਹਾ ਜਿਹਾ ਦੋ ਸਵਾ ਦੋ ਕੁਆਂਟਲ ਵਜਨ ਚੱਕ ਲਿਆ, ਜਿਹਾ ਜਿਹਾ ਮਹਾਰਾਜ ਦਾ ਕਮਾਨ ਦੀ ਤੰਦੀ ਖਿੱਚੀ। ਤਦੇ ਸਤਿਗੁਰੂ ਮਹਾਰਾਜ ਦਾ ਜਿਹੜਾ ਤੀਰ ਹੁੰਦਾ ਸੀ, ਦੋ ਦੋ ਢਾਈ ਢਾਈ ਤਿੰਨ ਤਿੰਨ ਮੀਲ ਤੱਕ ਆਮ ਸਿੱਧੇ ਸਿੱਧੀ ਚਲਿਆ ਜਾਂਦਾ ਸੀ। ਇੰਨੀ ਦੂਰ ਤੇ ਤਾਂ ਨਿਸ਼ਾਨਾ ਲੱਗਦਾ ਸੀ ਜਾ ਕੇ ਤੀਰ ਦਾ, ਹੋਰ ਅੱਗੇ ਪਤਾ ਨਹੀਂ ਕਿੰਨੀ ਕੁ ਦੂਰ ਜਾਂਦਾ ਹੋਣਾ। ਇੰਨੀ ਦੂਰ ਤੱਕ ਤਾਂ ਮਹਾਰਾਜ ਦੇ ਨਿਸ਼ਾਨੇ ਲੱਗਦੇ ਸੀ ਜਾ ਕੇ।
ਸੋ ਇੰਨਾ ਬਲ ਸੀ, ਨੌ ਟਾਂਚ ਦਾ ਮਹਾਰਾਜ ਦਾ ਕਮਾਨ ਸੀ, ਨੌ ਕਮਾਣੀਆਂ ਪਈਆਂ ਹੋਈਆਂ ਸੀ ਉਸ ਕਮਾਨ ਦੇ ਵਿੱਚ। ਵੱਧ ਤੋਂ ਵੱਧ ਸੂਰਮੇ ਦੋ ਜਾਂ ਤਿੰਨ ਕਮਾਣੀ ਦਾ ਸੀ ਕਮਾਨ ਚਲਾਉਂਦੇ ਹੁੰਦੇ, ਪਰ ਮਹਾਰਾਜ ਦਾ ਕਮਾਨ ਨੌ ਕਮਾਨ ਨੌ ਟਾਂਚ ਦਾ ਸੀ। ਸੋ ਇੰਨਾ ਭਾਰੀ ਸੀ। ਕਹਿ ਰਿਹਾ ਹੈ ਮੰਤਰੀ, ਦੱਸ ਰਿਹਾ ਹੈ ਭੀਮ ਚੰਦ ਨੂੰ ਕਿ ਕੋਈ ਵੀ ਉਹਨਾਂ ਦੇ ਕਮਾਨ ਨੂੰ ਖਿੱਚ ਨਹੀਂ ਸਕਦਾ, ਚਲਾ ਨਹੀਂ ਸਕਦਾ।
ਸੰਗ ਸਪਟ ਅਰੁੜਤ ਬ੍ਰਿੰਦ।
ਨਾਲ ਬਹੁਤ ਜ਼ਿਆਦਾ ਸੂਰਮੇ ਚੱਲਦੇ ਹਨ।
ਕਰਹਿ ਬਾਸ ਕੋ ਪੁਰੀ ਆਨੰਦ।
ਆਨੰਦਪੁਰ ਸਾਹਿਬ ਵਿਖੇ ਵਸਦੇ ਨੇ।
ਇਨ ਕੋ ਪਿਤ ਸ੍ਰੀ ਤੇਗ ਬਹਾਦਰ।
ਇਹਨਾਂ ਦੇ ਪਿਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ।
ਜਰ ਖਰੀਦ ਲੈ ਅਵਨੀ ਖਾਦਰ।
ਇਹ ਸਾਰੀ ਧਰਤੀ ਆਪਣੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਖਰੀਦੀ ਖਾਦਰ। ਅੱਜ ਵੀ ਸਾਧ ਸੰਗਤ ਜਿਹੜਾ ਉਤਲਾ ਇਲਾਕਾ ਉਹਨੂੰ ਖਾਦਰੀਏ ਕਹਿੰਦੇ ਨੇ, ਖਾਦਰੀਏ। ਇਹ ਅਸੀਂ ਪਟਿਆਲੇ ਤੋਂ ਅੱਗੇ ਜਾਈਏ ਨਾ, ਬਨੂੜ, ਬਨੂੜ ਦਾ ਇਲਾਕਾ ਇਹ ਪੁਆਧ ਵੱਜਦਾ, ਪੁਆਧੀਏ ਵੱਜਦੇ ਨੇ। ਹੋਰ ਅਸੀਂ ਪਹਾੜਾਂ ਦੀਆਂ ਦੂਣਾਂ 'ਚ ਅਨੰਦਪੁਰ ਸਾਹਿਬ ਦੇ ਇਲਾਕੇ ਚੱਲੀਏ, ਇਹਨਾਂ ਨੂੰ ਖਾਦਰੀਏ ਕਹਿੰਦੇ ਨੇ, ਖਾਦਰੀਏ। ਇੱਥੇ ਹੁਣ ਇੱਕ ਇਤਿਹਾਸਕ ਗੱਲ ਆਈ ਹੈ, ਭੀਮ ਚੰਦ ਨੂੰ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਖਾਦਰੀਏ ਖਾਦਰ ਦਾ ਇਹ ਇਲਾਕਾ ਹੈ, ਇਹ ਸਾਰਾ ਉਹਨਾਂ ਨੇ ਖਰੀਦਿਆ, ਕਿਉਂਕਿ ਭੀਮ ਚੰਦ ਦਾ ਪਿਤਾ ਜਿਹੜਾ ਦੀਪ ਚੰਦ ਸੀ ਰਾਜਾ, ਉਹਦੇ ਕੋਲੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਮਾਖੋਵਾਲ ਦਾ ਸਾਰਾ ਇਲਾਕਾ ਸਤਵੰਜਾ ਹਜ਼ਾਰ ਦੇ ਵਿੱਚ ਉਹਨਾਂ ਸਮਿਆਂ 'ਚ ਖਰੀਦਿਆ ਸੀ। ਜਿਹੜਾ ਹੁਣ ਨੰਗਲ ਡੈਮ ਹੈ ਨਾ, ਇਹਦਾ ਨਾਮ ਗੋਬਿੰਦ ਹੈ, ਧੰਨ ਗੁਰੂ ਗੋਬਿੰਦ ਸਿੰਘ ਦੇ ਨਾਮ ਹੈ ਇਹ। ਜਦੋਂ ਆਪਾਂ ਸਾਰੀ ਇਹਦੀ ਹਿਸਟਰੀ ਪੱਟੀਏ, ਪਿਛਲੇ ਰੋਜ਼ਨਾਮਚੇ ਖੋਲੀਏ, ਇਹ ਸਾਰੀ ਧਰਤੀ ਖਾਲਸੇ ਦੀ ਮਾਲਕੀਅਤ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਮ ਵੱਜਦੀ ਹੈ। ਗੋਬਿੰਦ ਸਾਗਰ ਕਹਿੰਦੇ ਨੇ ਉਹ ਝੀਲ ਦਾ ਨਾਮ, ਤਾਂ ਹੀ ਗੋਬਿੰਦ ਸਾਗਰ ਹੈ। ਸੋ ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਦੀ ਉਪਮਾ ਕਰਦਾ ਹੋਇਆ ਮੰਤਰੀ ਦੱਸ ਰਿਹਾ ਹੈ।
ਨਰਨ ਬਟੋਰਤ ਨਗਰ ਬਸਾਇਓ।
ਲੋਕਾਂ ਨੂੰ ਇਕੱਠੇ ਕਰਕੇ ਨਗਰ ਵਸਾਇਆ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੇ, ਸਾਰੀ ਧਰਤੀ ਮੁੱਲ ਖਰੀਦ ਕੇ ਤੇਰੇ ਪਿਤਾ ਦੇ ਕੋਲੋਂ।
ਨੇਤਰ ਤੁੰਗ ਕੇ ਤਰ ਦਰਸਾਇਓ।
ਇਹ ਇੱਕ ਨੈਣਾ ਦੇਵੀ ਦੇ ਥੱਲੇ ਵਾਲੇ ਪਾਸੇ, ਨੀਵੇਂ ਵਾਲੇ ਪਾਸੇ ਨੇੜੇ ਵੱਜਦਾ ਹੈ।
ਤਿਸ ਮੈਂ ਬਸੈ ਤਿਨੋ ਕੋ ਨੰਦਨ।
ਹੁਣ ਉੱਥੇ ਉਹਨਾਂ ਦੇ ਸੁਪੁੱਤਰ ਵਸਦੇ ਹਨ ਧੰਨ ਗੁਰੂ ਗੋਬਿੰਦ ਰਾਏ ਜੀ।
ਲਾਖੋ ਨਰ ਕਰਤੇ ਪਗ ਬੰਦਨ।
ਲੱਖਾਂ ਹੀ ਲੋਕ ਜਿਨ੍ਹਾਂ ਨੂੰ ਰੋਜ਼ਾਨਾ ਆ ਕੇ ਨਮਸਕਾਰਾਂ ਕਰਦੇ ਨੇ, ਮੱਥੇ ਟੇਕਦੇ ਨੇ।
ਸੋ ਅਖੇਰ ਕਰਬੇ ਇਤ ਆਵੈ।
ਉਹ ਸ਼ਿਕਾਰ ਖੇਡਣ ਵਾਸਤੇ ਇੱਧਰ ਨੂੰ ਆਏ ਨੇ।
ਅਤਨ ਮਿਰਗਨ ਗਨ ਪੁਨ ਪੁਰ ਜਾਵੈ।
ਇਸ ਤਰ੍ਹਾਂ ਬਹੁਤ ਮਿਰਗਾਂ ਦਾ ਸ਼ਿਕਾਰ ਕਰਕੇ ਵਾਪਸ ਮੁੜਦੇ ਨੇ।
ਆਜ ਮਨੁਜ ਇਕ ਉਤ ਤੇ ਆਇਓ।
ਉਧਰੋਂ ਇੱਕ ਅੱਜ ਰਾਹੀ ਚੱਲ ਕੇ ਆਇਆ ਹੈ, ਬੰਦਾ ਆਇਆ ਹੈ।
ਤਿਨ ਪ੍ਰਸੰਗ ਕੈ ਸਕਲ ਸੁਨਾਇਓ।
ਉਹਨੇ ਸਾਰੀਆਂ ਗੱਲਾਂ ਮੈਨੂੰ ਸੁਣਾਈਆਂ ਨੇ ਦੱਸ ਕੇ। ਅਸਲ ਵਿੱਚ ਸੂਹੀਏ ਰੱਖੇ ਹੋਏ ਸੀ, ਉਹ ਸੂਹੀਏ ਨੇ ਗੱਲਾਂ ਦੱਸੀਆਂ।
ਦੁੰਦਪ ਦੀਰਘ ਤਿਆਰ ਕਰਵਾਏ।
ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਕਹਿੰਦੇ ਬਹੁਤ ਵੱਡਾ ਭਾਰੀ ਨਗਾਰਾ ਤਿਆਰ ਕਰਾ ਲਿਆ ਹੈ।
ਜਾਣੀ ਪਰੈ ਸੋ ਚੜ ਕਰ ਆਇਓ।
ਇਹ ਪ੍ਰਤੀਤ ਹੁੰਦਾ ਹੈ ਕਿ ਗੋਬਿੰਦ ਰਾਏ ਜੀ ਚੜ੍ਹਾਈ ਕਰਕੇ ਆਏ ਹਨ, ਇਹ ਉਹਨਾਂ ਦਾ ਨਵੇਂ ਨਗਾਰੇ ਦੀ ਗੂੰਜ ਹੈ।
ਇਤ ਦਿਹ ਦੁੰਦਪ ਅਪਰ ਨ ਕੋਈ।
ਫਿਰ ਇਸ ਇਲਾਕੇ 'ਚ ਤਾਂ ਕੋਈ ਰਾਜਾ ਨਹੀਂ ਹੈ, ਹੋਰ ਕਿਹਦਾ ਨਗਾਰਾ ਵੱਜਣਾ ਹੈ, ਹੋਰ ਕੋਈ ਵਜਾਉਂਦਾ ਵੀ ਨਹੀਂ।
ਜੋ ਬਜਾਏ ਵਿਚਰੈ ਢਿਗ ਹੋਈ।
ਜਿਹੜਾ ਕੋਈ ਬਚਾ ਵਜਾਵੇ ਤੇ ਸਾਡੇ ਇਲਾਕੇ 'ਚ ਵਿਚਰੇ ਕੋਈ ਵੀ ਨਹੀਂ ਹੈ। ਇਸ ਕਰਕੇ ਇਹ ਗੁਰੂ ਗੋਬਿੰਦ ਰਾਏ ਜੀ ਦਾ ਨਗਾਰਾ ਹੈ।
ਕਰਾਮਾਤ ਸਾਹਿਬ ਗੁਰ ਗਾਦੀ।
ਉਹ ਗੁਰਤਾ ਗੱਦੀ ਦੇ ਮਾਲਕ ਨੇ, ਕਰਾਮਾਤ ਦੇ ਨਾਲ ਪੂਰਨ ਹਨ।
ਪਤਸ਼ਾਹਨ ਕੇ ਸਾਥ ਵਿਵਾਦੀ।
ਨਾਲੇ ਉਹਨਾਂ ਦੀ ਪਾਤਸ਼ਾਹਾਂ ਦੇ ਨਾਲ, ਭਾਵ ਔਰੰਗਜ਼ੇਬ ਦੇ ਨਾਲ ਝਗੜਾ ਹੈ। ਪਹਿਲਾਂ ਸ਼ਾਹਜਹਾਨ ਦੇ ਨਾਲ ਸੀ ਤੇ ਹੁਣ ਔਰੰਗਜ਼ੇਬ ਨਾਲ ਵੀ ਉਹਨਾਂ ਦਾ ਝਗੜਾ ਹੈ।
ਜਨਮ ਭਇਓ ਪੂਰਬ ਕੇ ਦੇਸ਼।
ਪਹਿਲਾਂ ਉਹਨਾਂ ਦਾ ਜਿਹੜਾ ਜਨਮ ਹੋਇਆ ਅਵਤਾਰ, ਉਹ ਪਟਨੇ ਵਿੱਚ ਅਵਤਾਰ ਲਿਆ ਹੈ ਉਹਨਾਂ ਨੇ।
ਪ੍ਰਤਪਾਰਨ ਜਾ ਭਏ ਵਿਸ਼ੇਸ਼।
ਵਿਸ਼ੇਸ਼ਤਾ ਕਰਕੇ ਜਦੋਂ ਪਾਲਣਾ ਹੋ ਗਈ,
ਪਿਤ ਕੇ ਪੁਰ ਮੈਂ ਆਏ ਬਿਰਾਜੇ।
ਫੇਰ ਆ ਕੇ ਇਸ ਨਗਰ ਵਿੱਚ ਬਿਰਾਜਮਾਨ ਹੋਏ ਹਨ ਆਨੰਦਪੁਰੀ ਵਿੱਚ।
ਦਰਸ਼ਨ ਕਰਬੇ ਪਹੁੰਚੈ ਰਾਜੇ।
ਰਾਜੇ ਲੋਕ ਇੱਥੇ ਵੀ ਸਤਿਗੁਰਾਂ ਦੇ ਗੋਬਿੰਦ ਰਾਏ ਜੀਆਂ ਦੇ ਦਰਸ਼ਨ ਕਰਨ ਪਹੁੰਚਦੇ ਨੇ,
ਸੁਨਿਓ ਅਸਾਮ ਦੇਸ਼ ਤੇ ਆਇਓ।
ਕਿਉਂਕਿ ਸੁਣਿਆ ਹੈ, ਸਾਨੂੰ ਖਬਰ ਮਿਲੀ ਹੈ ਕਿ ਅਸਾਮ ਦੇਸ਼ ਦਾ ਰਾਜਾ ਚੱਲ ਕੇ ਆਇਆ,
ਮੈਂ ਪਤ ਅਜਬ ਅਕੋਰਨ ਲਿਆਇਓ।
ਜਿਹੜਾ ਬਹੁਤ ਜ਼ਿਆਦਾ ਸੁੰਦਰ ਭੇਟਾਵਾਂ ਲੈ ਕੇ ਆਇਆ। ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਦੋਂ ਅਸਾਮ ਗਏ ਸੀ, ਰਾਜੇ ਰਾਮ ਨੂੰ ਵਰ ਦਿੱਤਾ ਸੀ। ਫਿਰ ਉਹਦੇ ਘਰੇ ਪੁੱਤਰ ਹੋਇਆ ਸੀ ਰਤਨ ਰਾਏ। ਰਤਨ ਰਾਏ ਫਿਰ ਮਹਾਰਾਜ ਦੇ ਦਰਸ਼ਨ ਕਰਨ ਆਇਆ ਸੀ। ਇਹ ਗੱਲ ਕਹਿ ਰਿਹਾ ਮੰਤਰੀ, ਇੱਥੋਂ ਪ੍ਰਤੀਤ ਹੁੰਦਾ ਕਿ ਹਰ ਸਮੇਂ ਇਹ ਲੋਕ ਗੁਰੂ ਘਰ ਦੀ ਸੀ I D ਰੱਖਦੇ ਸੀ।
ਸ਼ਸਤਰ ਪੰਚ ਕਲ ਚਾਰ ਮਤੰਗ।
ਨਾਲੇ ਉਹ ਸ਼ਾਸਤਰ ਲੈ ਕੇ ਆ, ਪੰਚ ਕਲਾ ਸ਼ਾਸਤਰ। ਇੱਕੋ ਹੀ ਸ਼ਾਸਤਰ ਦੇ ਪੰਜ ਸ਼ਾਸਤਰ ਹੋ ਜਾਂਦੇ ਨੇ। ਤਲਵਾਰ ਬਣ ਜਾਂਦੀ ਆ, ਬੰਦੂਕ ਬਣ ਜਾਂਦੀ ਆ, ਨੇਜਾ ਬਣ ਜਾਂਦਾ, ਕਟਾਰ ਬਣ ਜਾਂਦੀ ਆ, ਗੁਰਜ ਬਣ ਜਾਂਦੀ ਆ। ਪੰਜ ਸ਼ਾਸਤਰ। ਬਟਨ ਦੱਬੋ, ਗੁਰਜ ਬਣ ਗਈ, ਬਟਨ ਦੱਬੋ, ਨੇਜਾ ਬਣ ਗਿਆ, ਬਟਨ ਦੱਬੋ, ਤਲਵਾਰ ਬਣ ਗਈ ਹੈ। ਇਸ ਤਰ੍ਹਾਂ ਫਿਰ ਬਟਨ ਦੱਬ ਦਿਓ, ਨਾਲ ਦੀ ਨਾਲ ਬੰਦੂਕ ਬਣ ਜਾਂਦੀ ਹੈ। ਇਹ ਪੰਜ ਕਲਾ ਸ਼ਾਸਤਰ ਸੀ ਮਹਾਰਾਜ ਕੋਲ, ਇਹ ਰਾਜਾ ਲੈ ਕੇ ਆਇਆ ਸੀ ਰਤਨ ਰਾਏ। ਇਉਂ ਦੱਸ ਰਿਹਾ ਹੈ।
ਦਰਬ ਬਰਿੰਦ ਜੁਤ ਪੰਚ ਤਰੰਗ।
ਨਾਲੇ ਬਹੁਤ ਸੋਹਣਾ ਇੱਕ ਹਾਥੀ ਲੈ ਕੇ ਆਇਆ, ਜਿਹੜਾ ਪ੍ਰਸ਼ਾਦੀ ਹੈ, ਜਿਹਦੇ ਮੱਥੇ ਤੇ ਚਿੱਟਾ ਧਾਰੀ ਹੈ ਸਿਰੇ ਤੱਕ। ਪੰਜ ਘੋੜੇ ਲੈ ਕੇ ਆਇਆ ਹੈ, ਬਹੁਤ ਬਲੀ ਘੋੜੇ ਹਨ ਪੰਜੇ ਹੀ।
ਇਤੀ ਦੂਰ ਤੇ ਦਰਸ਼ਨ ਹੇਤ।
ਐਡੀ ਦੂਰ ਅਸਾਮ ਤੋਂ ਦਰਸ਼ਨ ਕਰਨ ਵਾਸਤੇ ਆਇਆ ਸਤਿਗੁਰਾਂ ਦੇ।
ਰਾਵ ਰੰਕ ਤਜ ਆਏ ਨਿਕੇਤ।
ਦੋਹੇ ਗਰੀਬ ਅਮੀਰ ਆਪੋ ਆਪਣੇ ਘਰ ਛੱਡ ਕੇ ਦਰਸ਼ਨ ਕਰਨ ਆਉਂਦੇ ਹਨ ਗੋਬਿੰਦ ਰਾਏ ਜੀ ਦੇ।
ਰਾਵਰ ਕੇ ਸਮੀਪ ਏ ਰਹਿ।
ਦੇਖੋ, ਆਪ ਦੇ ਨੇੜੇ ਹੀ ਰਹਿੰਦੇ ਹਨ, ਆਪ ਦੀ ਹੀ ਰਾਜਧਾਨੀ ਹੈ।
ਜਿਨੋ ਮਹਾਤਮ ਦੁਰਲਭ ਅਹੈ।
ਜਿਨ੍ਹਾਂ ਦਾ ਮਹਾਤਮ ਬਹੁਤ ਦੁਰਲੱਭ ਹੈ, ਵੱਡੀ ਸ਼ਕਤੀ ਹੈ ਗੁਰੂ ਨਾਨਕ ਦੇ ਘਰ ਦੀ।
ਕਿਉ ਨ ਮਿਲਾਪ ਆਚਿਤ ਚਾਹੀਐ।
ਕਿਉਂ ਨਾ ਆਪਾਂ ਉਹਨਾਂ ਦੇ ਨਾਲ ਮਿਲਾਪ ਕਰ ਲਈਏ
ਦੀਰਘ ਦੁਰਲਭ ਵਸਤ ਟਿਕ ਲਈਐ।
ਜਿਨ੍ਹਾਂ ਦੇ ਕੋਲ ਇੰਨੀਆਂ ਦੁਰਲੱਭ ਵਸਤੂਆਂ ਹਨ, ਬੜੀਆਂ ਕੀਮਤੀ ਹਨ।
ਅਧਿਕ ਤਰੀਫ ਕਰਤ ਨਰ ਸੁਣੇ।
ਇਉਂ ਬੜੀ ਤਾਰੀਫ ਕੀਤੀ ਹੈ ਇਸ ਮੰਤਰੀ ਨੇ ਭੀਮ ਚੰਦ ਰਾਜੇ ਦੇ ਕੋਲ, ਸਾਰੀ ਕਚਹਿਰੀ ਸੁਣ ਰਹੀ ਹੈ।
ਤਨ ਧਰ ਰਾਮ ਕ੍ਰਿਸ਼ਨ ਏ ਬਣੇ।
ਕਹਿਣ ਲੱਗੇ, ਇਉਂ ਪ੍ਰਤੀਤ ਹੁੰਦਾ ਵੀ ਰਾਮ ਕ੍ਰਿਸ਼ਨ ਹੋਵੇ ਜਾਂ ਕ੍ਰਿਸ਼ਨ ਭਗਵਾਨ ਹੋਣ। ਸਵਈਆਂ 'ਚ ਵੀ ਆਉਂਦਾ ਸਾਧ ਸੰਗਤ ਜੀ, ਸਤਜੁਗ ਤੈ ਮਾਣਿਓ ਛਲਿਓ ਬਲ ਪਾਵਨ ਭਾਇਓ, ਤ੍ਰੇਤੈ ਤੈ ਮਾਣਿਓ ਰਾਮ ਰਘੁਬੰਸ ਕੁਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਉਗਰਸੈਨ ਕੋ ਰਾਜ ਅਭੈ ਬੰਦ ਅਭੈ ਭਗਤੈ ਜਨ ਦਿਓ, ਉਗਰਸੈਨ ਕੋ ਰਾਜ ਅਭੈ ਭਗਤੈ ਜਨ ਦਿਓ।
ਭਗਤ ਜਨ
ਕਲਯੁਗ ਪਰਮਾਣ, ਹੁਣ ਕਲਯੁਗ ਹੈ। ਗੁਰੂ ਨਾਨਕ ਅੰਗਦ ਅਮਰ ਕਹਾਇਓ, ਸ੍ਰੀ ਗੁਰੂ ਰਾਜ ਅਬ ਚਲ ਅਟਲ ਆਦ ਪੁਰਖ ਫਰਮਾਇਓ।
ਆਦ ਪੁਰਖ ਪਰਮਾ।
ਵੀ ਇਹ ਆਦੋਂ ਤਦ ਤੋਂ ਚੱਲਿਆ ਆ ਰਿਹਾ, ਉਹ ਪ੍ਰਤੀਤ ਹੁੰਦੇ ਨੇ ਵੀ ਕ੍ਰਿਸ਼ਨ ਭਗਵਾਨ ਲੱਗਦੇ ਨੇ, ਕਿਸ ਭਾਵ ਕਿ ਇਸੇ ਤਰ੍ਹਾਂ ਹੀ ਰਾਮਚੰਦਰ ਭਗਵਾਨ ਪ੍ਰਤੀਤ ਹੁੰਦੇ ਹਨ, ਉਹੀ ਨੂਰ ਆ ਗਿਆ ਹੈ।
ਅਤ ਸੁੰਦਰ ਦੁਤ ਸਦਨ ਬਦਨ ਬਰ।
ਇਸ ਤਰ੍ਹਾਂ ਉਹਨਾਂ ਦੇ ਚਿਹਰੇ ਦੀ ਸੁੰਦਰਤਾ ਅਤਿਅੰਤ ਹੀ ਜ਼ਿਆਦਾ ਸ੍ਰੇਸ਼ਟ ਹੈ। ਇਉਂ ਮਾਨੋ ਬਹੁਤ ਕ੍ਰਾਂਤੀ ਹੈ, ਚਿਹਰੇ ਦੇ ਉੱਤੇ ਅਤਿਅੰਤ ਹੀ ਸੁੰਦਰਤਾ ਸ਼ੋਭਾ ਪਾਉਂਦੀ ਹੈ, ਇੱਕ ਵੱਖਰੀ ਜਿਹੀ ਨੁਹਾਰ ਹੈ ਚਿਹਰੇ ਤੇ।
ਦਲ ਅਰ ਇੰਦਨ ਦ੍ਰਿਗ ਦਵੈ ਮੁਦ ਕਰ।
ਨਿਉ ਮਾਨੋ ਜੋ ਦੋਈ ਨੇਤਰ ਹਨ, ਕਮਲ ਫੁੱਲ ਦੀਆਂ ਪੱਤੀਆਂ ਵਰਗੇ ਸੁੰਦਰ ਨੇਤਰ, ਪਲਕਾਂ ਦਾ ਆਨੰਦ ਹੈ, ਜਿਹੜਾ ਜਿਹੜਾ ਤੱਕ ਲੈਂਦਾ ਉਹਨੂੰ ਆਨੰਦ ਦਿੰਦੇ ਨੇ।
ਇਕ ਤੋ ਗੁਰੂ ਪੂਜਬੇ ਥਾਨ।
ਇੱਕ ਤਾਂ ਗੁਰੂ ਨੇ ਪੂਜਣ ਦੇ ਯੋਗ ਨੇ,
ਦੁਤੀਏ ਦਲ ਜੁਤ ਬਲੀ ਮਹਾਨ।
ਦੂਸਰੀਆਂ ਫੌਜਾਂ ਕੋਲ ਨੇ, ਆਪ ਵੀ ਮਹਾਨ ਬਲੀ ਨੇ।
ਕਰੋ ਸਿੰਧ ਕਰੋ ਸੰਦ ਬਨ ਹੈ ਸੁਖਦਾਏ।
ਉਹਨਾਂ ਨਾਲ ਸੰਧ ਕਰੋ, ਭਾਵ ਕਿ ਮਿਲਾਪ ਕਰ ਲਓ, ਆਪਣੀ ਵੀ ਕਿਤੇ ਟਾਈਮ ਸਹਾਇਤਾ ਹੋਣ ਕਰਨਗੇ।
ਸਰੈ ਕਾਜ ਜਬਹੂ ਬਨ ਜਾਏ।
ਜੇ ਕਿਤੇ ਕੋਈ ਕਾਰਜ ਬਣ ਗਿਆ ਜ਼ਰੂਰ ਕਰਨਗੇ।
ਸੁਨ ਮੰਤਰੀ ਤੇ ਮਸਲਤ ਨੇਕੀ।
ਇਹੋ ਮੰਤਰੀ ਦੇ ਕੋਲੋਂ ਚੰਗੀ ਸਲਾਹ ਸੁਣ ਕਰਕੇ
ਭੀਮ ਚੰਦ ਉਪਜੀ ਰੁਚ ਜੀ ਕੀ।
ਭੀਮ ਚੰਦ ਦੇ ਹਿਰਦੇ ਅੰਦਰ, ਜੀ ਦੇ ਅੰਦਰ ਇਹ ਰੁਚੀ ਪੈਦਾ ਹੋ ਗਈ ਹੈ ਸਤਿਗੁਰੂ ਮਹਾਰਾਜ ਦੇ ਮਿਲਣ ਦੀ।
ਦੋਹਰਾ।
ਸੋ ਆਓ ਸਾਧ ਸੰਗਤ ਜੀ, ਇੱਥੇ ਪ੍ਰਸੰਗ ਪੂਰਾ ਹੋ ਰਿਹਾ ਹੈ। ਭੀਮ ਚੰਦ ਦੇ ਮਨ 'ਚ ਖਿਆਲ ਆ ਗਿਆ ਕਿ ਗੱਲਾਂ ਵਜ਼ੀਰ ਦੀਆਂ ਠੀਕ ਨੇ, ਐਡੇ ਬਲੀ ਨੇ, ਇੰਨੀਆਂ ਤਾਕਤਾਂ ਨੇ, ਆਪਾਂ ਮਿਲ ਲਈਏ।
ਫਿਰ ਇਹ ਵੀ ਸੋਚਦਾ ਸੀ ਕਿ ਔਰੰਗਜ਼ੇਬ ਬਾਦਸ਼ਾਹ ਨਾਲ ਇਹਨਾਂ ਦੀ ਪਹਿਲਾਂ ਤੋਂ ਵਿਗੜੀ ਹੋਈ ਹੈ, ਕਿਉਂਕਿ ਇਹਨਾਂ ਦੇ ਪਿਤਾ ਨੂੰ ਸ਼ਹੀਦ ਕੀਤਾ ਔਰੰਗਜ਼ੇਬ ਨੇ, ਜਿਨ੍ਹਾਂ ਨੇ ਸਾਡੇ ਤਿਲਕ ਜੰਝੂ ਦੀ ਰਾਖੀ ਵਾਸਤੇ ਜਾ ਕੇ ਸੀਸ ਦਿੱਤਾ ਸੀ। ਦੇਖੋ, ਇੱਥੋਂ ਪਤਾ ਲੱਗਦਾ ਹੈ ਕਿਰਤਘਣ ਲੋਕ ਨੇ। ਕਹਿੰਦੇ ਆਪਾਂ ਚਲੋ ਮਿਲਾਪ ਕਰ ਲੈਂਦੇ ਹਾਂ ਇਹਨਾਂ ਨਾਲ। ਸੋ ਹੁਣ ਅਗਲਾ ਪ੍ਰਸੰਗ ਕੱਲ੍ਹ ਨੂੰ ਸੁਣਨਾ। ਹੋਈਆਂ ਭੁੱਲਾਂ ਮਾਫ ਕਰਨੀਆਂ, ਪੰਕਤੀਆਂ ਸਰਵਣ ਕਰਕੇ ਫਤਿਹ ਪ੍ਰਵਾਨ ਕਰਨੀ।
ਸੁਨ ਮੰਤਰੀ ਤੇ ਮਸਲਤ ਨੀਕੀ, ਭੀਮ ਚੰਦ ਉਪਜੀ ਰੁਚ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।